ਇਹਦਾ ਤਖਤ ਪਵਿੱਤਰ ਆ ਤਖਤ ਦਾ ਕਦੇ ਵੀ ਕਿਸੇ ਨੇ ਪਿੱਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬੁੱਤੇ ਜਿਹੜੇ ਸਰੀਰ ਕਰਕੇ ਪਿੱਟਦੇ ਪਰ ਕੋਈ ਨਹੀਂ ਜਿਹੜਾ ਵੀ ਆ ਕੇ ਉਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਲੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ ਭੰਤਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਕਾਲ ਜੀਵਾਂ ਦੇ ਉੱਤੇ ਬੜਾ ਪਰ ਉਪਕਾਰ ਕੀਤਾ ਆ ਸਾਰੇ ਕਾਲ ਦੇ ਸਤਗੁਰ ਜੀ ਨੇ ਸਿੱਖਾਂ ਨੂੰ ਗੁਰシャਬਦ ਦੀ ਸੋਚੀ ਤੇ ਪਵਿੱਤਰ ਧੁਰ ਕੀ ਬਾਣੀ ਬਖਸ਼ਿਸ਼ ਕਰਕੇ ਇਹਦੇ ਅੰਦਰ ਜਿਹੜਾ ਸੀ ਮਾਨਸਿਕਤਾ ਉਹਨੂੰ ਤਕੜੇ ਕੀਤਾ ਜਿਹੜੇ ਉਸ ਵੇਲੇ ਦੇ ਨਿਯਾਈ ਸੀ ਉਹ ਕਈ ਵਾਰੀ ਧੋਨੇ ਤਪਾਉਂਦੇ ਸੀ ਸਰੀਰਾਂ ਨੂੰ ਕਸ਼ਟ ਦਿੰਦੇ ਸੀ ਗ੍ਰਸਤੋਂ ਦੌੜ ਜਾਂਦੇ ਸੀ ਪਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਬਖਸ਼ਿਸ਼ ਕੀਤੀ ਇਹ ਪਵਿੱਤਰ ਸਾਨੂੰ ਸਿਧਾਂਤ ਏਕ ਓੰਕਾਰ ਦਾ ਬਖਸ਼ਿਸ਼ ਕੀਤਾ ਜਿਹੜਾ ਨਿਰੰਤਰ ਜੋਗਾ ਜਗੰਤਰ ਸਤਗੁਰ ਜੀ ਦੇ ਪਵਿੱਤਰ ਕਰਵਾਨੀ ਨੇ ਸਾਡੀ ਅਗਵਾਈ ਕਰਦੇ ਰਹਿਣਾ ਤੇ ਗੁਰੂਕਾ ਸਿੱਖ ਜਿਨ੍ਹਾਂ ਚ ਗੁਰਸ਼ਬਦ ਦੇ ਨਾਲ ਜੁੜਿਆ ਆ ਸਤਗੁਰ ਜੀ ਤਾਨ ਬਖਸ਼ਿਸ਼ ਕਰਦੇ ਆ ਜਿੱਲੇ ਆਪਣੀ ਥੋੜੀ ਜਿਹੀ ਇਹ ਕੁੰਡੀ ਛੜਾ ਕੇ ਦੋੇ ਪਾਸੇ ਨੂੰ ਦੌੜਦਾ ਤੇ ਫਿਰ ਦੁੱਖ ਵੀ ਪਾਉਂਦਾ ਪਰ ਅੱਜ ਆਪਾਂ ਉਹਨਾਂ ਮਹਾਨ ਸ਼ਹੀਦਾਂ ਨੂੰ ਜਿਨ੍ਹਾਂ ਮਹਾਨ ਸ਼ਹੀਦਾਂ ਨੇ ਇਸ ਆਜ਼ਾਦ ਦੇਸ਼ ਭਾਗ ਦੇ ਵਿੱਚ ਇਹ ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਮੈਂ ਕਹਿ ਸਕਦਾ ਉਹ ਜਿਹੜਾ ਸਾਕਾ ਵਰਤਿਆ ਉਹ ਸਾਕਾ ਸੀ ਪੌਂਟਾ ਸਾਹਿਬ ਜੀ ਦਾ ਪਵਿੱਤਰ ਸਾਕਾ ਜਿੱਥੇ ਸਤਿਗੁਰਾਂ ਨੇ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਜੀਵਨ ਕਾਲ ਦਾ ਸਮਾਂ ਥੋੜਾ ਉੱਥੇ ਵੱਡਾ ਕਰਕੇ ਬਤਾਇਆ ਵੀ ਉਸ ਗੁਰਧਾਮ ਦੇ ਉੱਤੇ ਜਿਹੜੇ ਮਨਮਤੀ ਲੋਕ ਸੀ ਮਹਾਂਤ ਸੀ ਉਸ ਵੇਲੇ ਦੇ ਉਹ ਆਪਣੇ ਵੱਡੇ ਕੁਕਾਰਮ ਕਰ ਰਹੇ ਸੀ ਤੇ ਉਸ ਵੇਲੇ ਪੰਥ ਕਾਲੀ ਤਰਨਾ ਨਾਲ ਜਥੇਬੰਦੀ ਹਰੀਆਂ ਬੇਲਾਂ ਉਸ ਵੇਲੇ ਦੇ ਸਾਡੇ ਮਹਾਨ ਤਪਸਵੀ ਸਚਕੰਡ ਵਾਸੀ ਸਿੰਘ ਸਾਹਿਬ ਬਾਬਾ ਹਰਪ੍ਰਜਨ ਸਿੰਘ ਜੀ ਦੀ ਕਮਾਂਡ ਥੱਲੇ 38 ਹਰੀਆਂ ਬੇਲਾਂ ਇਹ ਜਥੇਬੰਦੀ ਦੇ ਸਿੰਘ ਉੱਥੇ ਜਾ ਕੇ ਉਸ ਪਵਿੱਤਰ ਗੁਰਧਾਮ ਨੂੰ ਆਪਣੀ ਲਹੂ ਤੇ ਮਿੰਜ ਦੇ ਨਾਲ ਆਜ਼ਾਦ ਕਰਾਇਆ 11 ਸਿੰਘਾਂ ਨੇ ਸ਼ਹੀਦੀ ਪਾਈ ਤਿੰਨ ਫੱਟੜ ਹੋ ਗਏ ਜਿਨ੍ਹਾਂ ਦੇ ਵਿੱਚੋਂ ਸਾਡੇ ਵਿੱਚ ਮਜੂਦਾ ਮੁਖੀ ਸਿੰਘ ਸਾਹਿਬ ਜਿੰਦਾ ਸ਼ਹੀਦ ਸੰਤ ਬਾਬਾ ਨਿਹਾਲ ਸਿੰਘ ਜੀ ਜਿਨ੍ਹਾਂ ਨੇ ਉਹ ਆਪਣੇ ਪਿੰਡੇ ਤੇ ਜਿਹੜਾ ਸਾਰਾ ਸਾਕਾ ਉਹ ਹੰਡਾਇਆ ਤੇ ਅੱਜ ਵੀ ਇੱਕ ਗੋਲੀ ਸਰੀਰ ਦੇ ਵਿੱਚ ਆ ਤੇ ਡਾਕਟਰ ਕਹਿੰਦੇ ਚ ਗੋਲੀ ਕੱਢੀ ਤਾਂ ਫੇਰ ਨੁਕਸਾਨ ਵੀ ਹੋ ਸਕਦਾ ਕਹਿਣਾ ਬੜਾ ਸੌਖਾ ਹੁੰਦਾ ਪਰ ਜੇਲੇ ਮੌਤ ਦੇ ਮੂਹਰੇ ਦੇਖ ਕੇ ਚੁੰਮਣਾ ਹੋਵੇ ਬੜਾ ਔਖਾ ਹੁੰਦਾ ਪਰ ਜੇ ਗੁਰੂ ਨਾਲ ਹੋਵੇ ਉਹ ਮੌਤ ਦਾ ਤੇ ਜ਼ਿੰਦਗੀ ਦਾ ਫਾਸਲਾ ਜਿਹੜਾ ਹੈ ਉਹ ਮੁਕਾ ਲਿੰਦਾ ਸਿੱਖ ਥੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਉਹਨਾਂ ਦੀ ਪਵਿੱਤਰ ਜਾਤ ਦੇ ਵਿੱਚ ਆਪਾਂ ਇਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਐਸ ਮੋਰ ਗੁਰਦੁਆਰਾ ਮਚੀ ਸਾਹਿਬ ਦੀਵਾਨ ਹਾਲ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਆ ਸੋ ਮੈਂ ਅਰਦਾਸ ਵੀ ਕਰਦਾ ਹਾਂ ਗੁਰੂ ਸਾਹਿਬ ਜੀ ਕਿਰਪਾ ਕਰਿਓ ਆਪਣੀ ਬਖਸ਼ਿਸ਼ ਰਹਿਮਤ ਕਰਕੇ ਗੁਰੂ ਖਾਲਸੇ ਨੂੰ ਆਪਣੇ ਤਰ੍ਹਾਂ ਘਰੋਂ ਪਵਿੱਤਰ ਗੁਰਬਾਣੀ ਪਾੜਨ ਦਾ ਵਿਚਾਰਨ ਦਾ ਤੇ ਇਹਦੇ ਤੇ ਚੱਲਣ ਦਾ ਬਲ ਉਹ ਤੁਮ ਬਖਸ਼ਿਸ਼ ਕਰਨ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਭਾਈ ਬਲਵੰਤ ਸਿੰਘ ਜੀ ਰਾਜਵਾਨਾ ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ ਮੇਰਾ ਡੱਲ ਸਾਡੀ ਭੈਣ ਕਮਲਦੀਪੌਰ ਨੇ ਉਹ ਰਿਲੀਜ਼ ਕੀਤੀ ਆ ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੋੜ ਵਿਚਾਰਾਂਗੇ ਇਸ ਫੈਸਲੇ ਵਿੱਚ ਸਿਕ ਸੰਸਥਾ ਦੇ ਵਿੱਚ ਕਾਫੀ ਟਕਾ ਪਾਇਆ ਦੇ ਦੇ ਦੇਖੋ ਤਖਤ ਦਾ ਨਾਂ ਵਰਤੋ ਕਿਉਂਕਿ ਤਖਤ ਦਾ ਕਦੇ ਇਹਦਾ ਤਖਤ ਪਵਿੱਤਰ ਆ ਤਖਤ ਦਾ ਕਦੇ ਵੀ ਨੀ ਕਿਸੇ ਨੇ ਪਿੱਟਦੇ ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜੇ ਬੁੱਤੇ ਜਿਹੜੇ ਸਰੀਰ ਕਰਕੇ ਪਿੱਟਦੇ ਪਰ ਕੋਈ ਨਹੀਂ ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ ਪਰ ਯਤਨ ਕਰ ਰਹੇ ਹਾਂ ਭਈ ਇਹ ਜਿਹੜਾ ਥੋੜਾ ਬਹੁਤਾ ਆਪਸ ਵਿੱਚ ਟਕਰਾਇਆ ਸਰੀਰਾਂ ਦਾ ਉਹ ਉਹ ਜਿਹੜਾ ਆ ਉਹ ਕੱਟ ਕੀਤਾ ਜਾਵੇ ਜਿਹੜੇ ਹੁਣ ਕਿਉਂਕਿ ਕਾਲ ਤੱਕ ਦੇਖੋ ਕੋ ਨਿਯਮ ਹੈ ਇੱਕ ਵਿਧਾਨ ਹੈ ਇੱਕ ਵਿਧੀ ਆ ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ ਉਹ ਜਲੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕੰਫੈਸ਼ਨ ਕਰ ਲਿਆ ਤੇ ਫਿਰ ਉਹ ਤੋਂ ਬਾਅਦ ਸਤਗੁਰੂ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ ਸੋ ਅਕਾਲ ਤਖਤ ਮਹਾਨ ਹੈ ਆਪਾਂ ਰੋਜ਼ ਪੜਦੇ ਵੀ ਆਂ ਤੇ ਗਾਉਂਦੇ ਵੀ ਆਂ ਮਹਾਨ ਇਸ ਕਰਕੇ ਆ ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ ਤੇ ਜਿਹੜੇ ਫਿਰ ਕੁਝ ਸਮੇਂ ਲਈ ਲਾਂਬੇ ਹੁੰਦੇ ਆ ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ ਤੇ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਪਾਛੀ ਹਾਂ ਜੀ ਜੀ ਸਿੰਘ ਟੱਡੀ ਵਾਲਾ ਸੇ ਅਕਾਲ ਤਖਤ ਸਾਹਿਬ ਦੇ ਪੇਸ਼ ਰੱਖੇ ਵੀ ਦੇਖਦੇ ਮੈਂ ਕਹ ਹਟਿਆਨ ਦੇਖੋ ਬਾਰ-ਬਾਰ ਆਪਾਂ ਗੱਲ ਤੇ ਬੋਕਸ ਜਿਹੜੀ ਗੱਲੇ ਮੋਕ ਗਈ ਦੇਖੋ ਕਿਉਂਕਿ ਜੇ 500 ਕੋਈ ਦੇਸ਼ ਹੋਇਆ ਸੀ جاری ਉਹਨਾਂ ਨੂੰ ਉਹਨੇ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ ਲਿਖਤੀ ਵੀ ਮੰਨ ਲਿਆ ਤੇ ਜ਼ੁਬਾਨ ਨਾਲ ਵੀ ਮੰਨ ਲਿਆ ਤੇ ਫਿਰ ਹੁਣ ਬਗਾਲ ਤਖਤ ਤੋਂ ਬਲੋਂ ਜਿਹੜੇ ਕਾਰਵਾਈ ਹੋ ਜਾਏ ਫਿਰ ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ